ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ ਅਤੇ ਉਹਨਾਂ ਤੋਂ ਇਹ ਮੰਗ ਰੱਖੀ ਹੈ ਵੀ ਗਿਆਰਾਂ ਸਾਲ ਹੋ ਗਏ ਮੈਨੂੰ ਖੱਜਲ ਖੁਆਰ ਹੋ ਰਹੇ ਨੂੰ, ਠੀਕ ਹੈ, ਵੀ ਇਹ ਮੈਨੂੰ ਇਨਸਾਫ ਦਿਵਾਇਆ ਜਾਵੇ, ਇਹ ਕੇਸ ਦੀ ਸਾਰੀ ਸੱਚਾਈ ਕੱਢੀ ਜਾਵੇ A to Z। ਸੱਚਾਈ ਕੱਢਣ ਤੋਂ ਬਾਅਦ ਜਦੋਂ ਸੱਚਾਈ ਨਿਕਲ ਗਈ, ਠੀਕ ਹੈ, ਨਵੇਂ ਸਿਰੇ ਤੋਂ ਟਰਸਟ ਬਣਾ ਕੇ ਵੀ ਇਹ ਸਰਕਾਰ ਦੀ ਜਗ੍ਹਾ 'ਚ ਇਹ ਦਰਗਾਹ ਬਣੀ ਹੋਈ ਹੈ, ਨਵੇਂ ਸਿਰੇ ਤੋਂ ਟਰਸਟ ਬਣਾ ਕੇ ਇਹ ਜੋ ਵੀ ਚੜ੍ਹਾਵਾ ਹੈ ਇਹ ਗਰੀਬ ਬੱਚਿਆਂ ਦੀ ਆਈ ਪੀ ਐਸ ਅਤੇ ਮਿਲਟਰੀ ਅਫਸਰ ਦੀ ਪੜ੍ਹਾਈ ਤੇ ਲੱਗਣ ਲਾਇਆ ਜਾਵੇ। ਇਹ ਪੈਸਾ ਕੋਈ ਸਿਆਸੀ ਆਗੂ ਖਾ ਰਹੇ ਨੇ ਵਿੱਚ ਆਪਣਾ ਬੰਦਾ ਬਿਠਾ ਕੇ, ਉਹ ਸਿਆਸੀ ਆਗੂ ਪੈਸਾ ਨਾ ਖਾ ਸਕਣ। ਇਹ ਸਾਰੇ ਦਾ ਸਾਰਾ ਪੈਸਾ ਜਿਹੜਾ ਇਹ ਗਰੀਬ ਲੋੜਵੰਦ ਬੱਚੇ ਨੇ ਜਿਹੜੇ ਮਜ਼ਦੂਰਾਂ ਦੇ, ਉਹਨਾਂ ਨੂੰ ਆਈ ਪੀ ਐਸ ਅਤੇ ਮਿਲਟਰੀ ਅਫਸਰ ਦੀ ਪੜ੍ਹਾਈ ਤੇ ਹੀ ਲਾਇਆ ਜਾਵੇ, ਤਾਂ ਜੋ ਆਪਣੇ ਦੇਸ਼ 'ਚੋਂ ਇਹ ਜਿਹੜੀ ਰਿਸ਼ਵਤਖੋਰੀ ਦੀ ਮਾਰ ਹੈ ਇਹ ਹੋਰ ਕਿਸੇ ਵੀ ਤਰੀਕੇ ਨਾਲ ਖਤਮ ਨਹੀਂ ਹੋ ਸਕਦੀ। ਇਹ ਸਿਰਫ ਇਸੇ ਤਰੀਕੇ ਨਾਲ ਖਤਮ ਹੋ ਸਕਦੀ ਹੈ ਵੀ ਜੇ ਆਪਾਂ ਗੁਰੂ ਦੀਆਂ ਗੋਲਕਾਂ ਚੋਂ ਗਰੀਬ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਆਈ ਪੀ ਐਸ ਅਤੇ ਮਿਲਟਰੀ ਅਫਸਰ ਦੀ ਪੜ੍ਹਾਈ ਕਰਾ ਕੇ ਅਫਸਰ ਬਣਾਇਆ ਜਾਵੇ। ਜਿਹੜਾ ਬੱਚਾ ਗੁਰੂ ਦੀ ਗੋਲਕ ਦੇ ਪੈਸੇ ਨਾਲ ਪੜ੍ਹੇਗਾ, ਲਿਖੇਗਾ, ਅਫਸਰ ਬਣੇਗਾ, ਉਹ ਕਦੀ ਵੀ ਨਾ ਤਾਂ ਕਿਸੇ ਤੋਂ ਰਿਸ਼ਵਤ ਮੰਗੇਗਾ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਹ ਸਾਰੇ ਕੇਸ ਦੀ ਸੱਚਾਈ ਕੱਢੀ ਜਾਊਗੀ। ਸੱਚਾਈ ਕੱਢਣ ਤੋਂ ਬਾਅਦ ਨਵੇਂ ਸਿਰੇ ਤੋਂ ਟਰਸਟ ਬਣੂਗਾ ਅਤੇ ਆਈ ਪੀ ਐਸ ਮਿਲਟਰੀ ਅਫਸਰ ਦੀ ਪੜ੍ਹਾਈ ਤੇ ਗਰੀਬ ਜਵਾਕਾਂ ਦੇ ਹੀ ਪੈਸਾ ਲੱਗੂਗਾ।
ਹੁਣ ਤੁਸੀਂ ਤੁਸੀਂ ਮੀਡੀਆ ਦੇ ਰੂਬਰੂ ਹੋ ਰਹੇ ਹੋ, ਕੀ ਮਤਲਬ ਕਿ ਤੁਹਾਨੂੰ ਕੀ ਪਰੇਸ਼ਾਨੀ ਹੈ?
ਇਹ ਮੈਨੂੰ ਗਿਆਰਾਂ ਸਾਲ ਹੋ ਗਏ ਜੀ ਲਟਕਦੇ ਨੂੰ, ਮੇਰੀ ਸੁਣਵਾਈ ਨਹੀਂ ਹੋ ਰਹੀ। ਉੱਪਰਲੇ ਜਿਹੜੇ ਅਫਸਰ ਨੇ ਉਹ ਵਧੀਆ ਇਮਾਨਦਾਰ ਨੇ, ਉਹ ਜਾਣਸਾਰ ਵਧੀਆ ਪਿਆਰ ਨਾਲ ਗੱਲ ਸੁਣਦੇ ਨੇ। ਡੀਸੀ ਸਾਹਿਬ ਨੇ ਬਹੁਤ ਪਿਆਰ ਨਾਲ ਮੇਰੀ ਗੱਲ ਸੁਣੀ ਅਤੇ ਮੈਨੂੰ ਵਿਸ਼ਵਾਸ ਵੀ ਦਿਵਾਇਆ, ਪਰ ਜਿਹੜੇ ਥੱਲੇ ਵਾਲੇ ਆਫੀਸਰ ਨੇ ਜਾਂ ਕਰਮਚਾਰੀ ਨੇ ਪ੍ਰਸ਼ਾਸਨ ਦੇ, ਉਹ ਕੰਮ ਕਰਕੇ ਹੀ ਰਾਜੀ ਨਹੀਂ। ਇਹ ਤੀਜੇ ਮਹੀਨੇ ਦੀ ਚਾਰ ਤਰੀਕ ਦੀ ਡੀ ਆਰ ਓ ਸਾਹਿਬ ਨੂੰ।